ਹਾਂਜੀ, ਕੀ ਹਾਲ ਚਾਲ ਆ ਦੋਸਤੋ? ਹੋਰ ਸਾਰੇ ਠੀਕ ਹੋ? ਅੱਜ ਆਪਾਂ ਕਰਦੇ ਹਾਂ ਪਾਕਿਸਤਾਨੀ ਕਮੇਡੀਅਨ ਇਫਤਿਖਾਰ ਚੌਧਰੀ, ਉਹ ਜੋ ਮਤਲਬ ਵੀ ਪੁੱਠੇ ਸਿੱਧੇ ਮਤਲਬ ਵੀ ਆਪਣੇ ਲਈ ਬਿਆਨ ਦੇ ਰਿਹਾ ਹੈਗਾ। ਮੈਂ ਇਹਨੂੰ ਦੱਸਣਾ ਚਾਹੁੰਦਾ ਪਹਿਲਾਂ ਤਾਂ ਇਹਦੀ ਜਾਣਕਾਰੀ ਲਈ ਵੀ ਮੈਂ ਵੀ ਇੱਕ ਮਤਲਬ ਵੀ ਮੁਸਲਿਮ ਆ, ਮੁਸਲਿਮ ਕਮਿਊਨਿਟੀ ਨਾਲ ਮੈਂ ਸੰਬੰਧ ਰੱਖਦਾ ਗਾ। ਮਤਲਬ ਯਾਰ, ਸਾਡਾ ਧਰਮ ਤਾਂ ਇਸ ਚੀਜ਼ ਨੂੰ ਮਤਲਬ ਵੀ ਕਹਿੰਦਾ ਨਹੀਂ ਗਾ ਵੀ ਆਪਾਂ ਕਿਸੇ ਨੂੰ ਗਲਤ ਰਸਤੇ ਪਾਈਏ, ਭੜਕਾਈਏ। ਤੋ ਸੋ ਚਲੋ ਛੱਡੋ, ਜਿਹੋ ਜਿਹੀ ਇਹਨਾਂ ਦੀ ਸੋਚ ਹੈ, ਇਹ ਬੋਲੀ ਜਾਂਦੇ ਸੀ। ਪਰ ਇਹਨੂੰ ਮੈਂ ਕਹਿਣਾ ਚਾਹੁੰਦਾ ਗਾ ਵੀ ਤੂੰ ਇਹੋ ਜਿਹੀਆਂ ਬਿਆਨਬਾਜ਼ੀਆਂ ਕਰਕੇ ਤੂੰ ਸਾਡੇ ਪੰਜਾਬ ਦੇ ਸਿਰੋਂ ਸਾਡੀਆਂ ਫਿਲਮਾਂ 'ਚ ਆ ਕੇ, ਠੀਕ ਆ, ਆਪਦਾ ਨਾਮ ਖੱਟ ਕੇ ਹੁਣ ਤੂੰ ਸਾਡੇ ਹੀ ਖਿਲਾਫ ਬੋਲੀ ਜਾਂਦਾ ਗਾ। ਤੂੰ ਪਹਿਲੀ ਗੱਲ ਤਾਂ ਮੁਸਲਮਾਨ ਕੌਮ ਨੂੰ ਹੀ ਤੂੰ ਬਦਨਾਮ ਕਰੀ ਜਾਂਦਾ ਗਾ, ਤੂੰ ਇਸ ਲਾਇਕ ਹੀ ਨਹੀਂ ਗਾ। ਰਹੀ ਗੱਲ, ਓਨੇ ਤਾਂ ਤੁਹਾਡੇ ਮੰਨ ਲਓ ਪਾਕਿਸਤਾਨ ਦੀ ਆਬਾਦੀ ਨਹੀਂ ਓਨੀ ਗੀ ਜਿੰਨੇ ਸਾਡੇ ਮਤਲਬ ਵੀ ਪੰਜਾਬ ਦੇ ਵਿੱਚ ਕਲਾਕਾਰ ਆ। ਤੇ ਇਹੋ ਜਿਹੀਆਂ ਬਿਆਨਬਾਜ਼ੀਆਂ ਤੋਂ ਤੁਸੀਂ ਗੁਰੇਜ਼ ਆ ਜਾਓ, ਵਧੀਆ ਰਹੋਗੇ, ਠੀਕ ਆ। ਮੈਂ ਇੱਕ ਆਪਣੇ ਇਸਲਾਮ ਦੇ ਪ੍ਰਤੀ, ਸਾਨੂੰ ਪਤਾ ਸਾਡਾ ਇਸਲਾਮ ਸਾਡੇ ਭਾਰਤ ਦੇਸ਼ ਲਈ ਸਾਡਾ ਕੀ ਕਹਿੰਦਾ ਗਾ। ਅਸੀਂ ਆਪਦੇ ਭਾਰਤ ਦੇਸ਼ ਲਈ ਖੜ੍ਹੇ ਹਾਂ, ਠੀਕ ਆ। ਅਸੀਂ ਆਪਦੇ ਭਾਰਤ ਦੇਸ਼ ਦੇ ਨਾਲ ਹੀ ਹਾਂ ਤੇ ਹਮੇਸ਼ਾ ਅਸੀਂ ਸੁੱਖ ਮੰਗਿਆ। ਰਹੀ ਜਾਣਕਾਰੀ ਇੱਕ ਤੈਨੂੰ ਹੋਰ ਦੇ ਦਈਏ, ਦੋਨੇ ਦੇਸ਼ਾਂ ਦੀ ਆਵਾਮ ਕਦੇ ਵੀ ਜੰਗ ਨਹੀਂ ਚਾਹੁੰਦੀ ਗੀ। ਕੁਝ ਸ਼ਰਾਰਤੀ ਅਨਸਰ ਹੁੰਦੇ ਆ ਤੇਰੇ ਵਰਗੇ, ਜੋ ਦੋਨੇ ਦੇਸ਼ਾਂ ਦੇ ਮੰਨ ਲਓ ਵੀ ਸਥਿਤੀ ਤਣਾਅਪੂਰਨ ਪਾੜੇ। ਅਗਰ ਚੜ੍ਹਦੇ ਲਹਿੰਦੇ ਦਾ ਫਰਕ ਤੈਨੂੰ ਪਤਾ ਹੋਵੇ ਨਾ, ਜੇ ਤੂੰ ਇਹ ਜਵਾਬ ਨਾ ਦੇਵੇ, ਜੇ ਤੂੰ 47 ਦੇਖੀ ਹੋਵੇ ਤਾਂ ਤੂੰ ਜਵਾਬ ਨਾ ਦੇਵੇ ਇਹ ਚੀਜ਼ਾਂ ਦੇ। ਜਿਨ੍ਹਾਂ ਨੇ 47 ਦੇਖੀ ਆ, ਸਾਡੇ ਬਜ਼ੁਰਗਾਂ ਨੇ ਦੇਖੀ ਆ ਜਾਂ ਤੁਹਾਡੇ ਬਜ਼ੁਰਗਾਂ ਨੇ ਦੇਖੀ ਹੋਈ ਆ, ਤਾਂ ਤੂੰ ਇਹ ਜਵਾਬ ਨਾ ਦੇਵੇ। ਤੇ ਠੀਕ ਆ, ਕੋਈ ਸ਼ਰਾਰਤੀ ਅਨਸਰ ਹੁੰਦੇ ਆ, ਉਹਨਾਂ ਨੇ ਮਤਲਬ ਵੀ ਆਏ, ਉਹਨਾਂ ਦਾ ਮਕਸਦ ਹੁੰਦਾ ਗਾ ਵੀ ਤਣਾਅਪੂਰਨ ਮਾਹੌਲ ਬਣਾਉਣਾ ਗਾ। ਤੇ ਪਰ ਸਾਡੇ ਲਈ ਤਾਂ ਦੇਖ, ਅਸੀਂ ਤਾਂ ਹਰ ਇੱਕ ਲਈ ਸੁੱਖ ਮੰਗਦੇ ਹਾਂ, ਅਸੀਂ ਤਾਂ ਦੁਸ਼ਮਣ ਦੀ ਸੁੱਖ ਮੰਗਣ ਵਾਲੇ ਹਾਂ। ਅਸੀਂ ਉਹਨਾਂ ਲੋਕਾਂ 'ਚ ਨਹੀਂ ਆਉਂਦੇ ਗੇ ਵੀ ਅਸੀਂ ਉੱਥੇ ਸਿਆਸਤਾਂ ਕਰਦੇ ਹਾਂ। ਪਰ ਤੂੰ ਯਾਰ ਜਿੱਥੇ ਖਾਨਾ ਗਾ ਉੱਥੇ ਹੀ ਸਿਆਸਤ ਕਰੀ। ਪਹਿਲੀ ਗੱਲ ਤਾਂ ਤੇਰਾ ਮੈਨੂੰ ਨਾਂ ਹੀ ਨਹੀਂ ਲਾਉਣਾ, ਇਫਤਿਖਾਰ ਚੌਧਰੀ, ਪਤਾ ਨਹੀਂ ਕੀ ਨਾਂ ਤੇਰਾ। ਤਾਂ ਤੈਨੂੰ ਸੌ ਸੌ ਕਰੋੜ ਕਰੋੜ ਦੀਆਂ ਲਾਹਨਤਾਂ ਤੈਨੂੰ, ਠੀਕ ਆ। ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ, ਅਸੀਂ ਮਾਣ ਨਾਲ ਕਹਿੰਦੇ ਹਾਂ, ਅਸੀਂ ਆਪਦੇ ਦੇਸ਼ 'ਚ ਰਹਿੰਦੇ ਹਾਂ ਤੇ ਮਾਣ ਆ ਸਾਨੂੰ, ਆਪਣਾ ਪੰਜਾਬੀ ਹੋਣ ਦਾ ਮਾਣ ਆ। ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।